ਗੁਰੂ ਅਰਜਨ ਸਾਹਿਬ ਜੀ ਕਹਿੰਦੇ ਕਿ ਸਾਰੇ ਰੋਗਾਂ ਦੀ ਕੋਈ ਨਾ ਕੋਈ ਦਵਾਈ ਹੈ ਭਾਈ। ਕੋਈ ਵੀ ਰੋਗ ਹੋਵੇ ਦੁਨੀਆ ਦੇ ਵਿੱਚ, ਜਿਹੜਾ ਅਸੀਂ ਇਹ ਵੀ ਕਹਿੰਦੇ ਨਾ ਕਿ ਜੀ ਇਸ ਰੋਗ ਦੀ ਕੋਈ ਦਵਾਈ ਨਹੀਂ ਹੈ, ਕੋਈ ਇਲਾਜ ਨਹੀਂ ਹੈ, ਲਾ ਇਲਾਜ ਰੋਗ ਹੈ। ਇੱਕ ਦਿਨ ਇਨਸਾਨ ਉਹਦੀ ਖੋਜ ਕਰਕੇ ਵੀ ਉਹਦੀ ਦਵਾਈ ਵੀ ਲੱਭ ਲੈਂਦਾ ਹੈ। ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਕਿਸੇ ਨਾ ਕਿਸੇ ਦਿਨ ਲੱਭ ਲਏਗਾ। ਪਰ ਇਹ ਕੁਦਰਤ ਦਾ ਇੱਕ ਨਿਯਮ ਹੈ ਜੀ, ਮਨੁੱਖ ਜਦੋਂ ਇੱਕ ਰੋਗ ਤੇ ਕਾਬੂ ਪਾ ਲੈਂਦਾ ਨਾ, ਫਿਰ ਦੂਜਾ ਰੋਗ ਖੜਾ ਹੋ ਜਾਂਦਾ ਹੈ। ਉਹ ਰੋਗ ਪਹਿਲਾਂ ਵਾਲੇ ਰੋਗ ਨਾਲੋਂ ਵੀ ਭਿਆਨਕ ਹੁੰਦਾ ਹੈ। ਇਹ ਕੁਦਰਤ ਦਾ ਇੱਕ ਨਿਯਮ ਹੈ। ਜਿਉਂ-ਜਿਉਂ ਅਸੀਂ ਪ੍ਰਕਿਰਤੀ ਦੇ ਨਾਲ ਛੇੜਛਾੜ ਕਰਾਂਗੇ, ਇਸ ਤਰ੍ਹਾਂ ਹੁੰਦਾ ਹੀ ਰਹੇਗਾ। ਪਰ ਮਨੁੱਖ ਫੇਰ ਉਹਦੀ ਦਵਾਈ ਲੱਭ ਲੈਂਦਾ ਹੈ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਸਾਰੇ ਰੋਗਾਂ ਦੀ ਦਵਾਈ ਹੋ ਸਕਦੀ ਹੈ, ਪਰ ਨਿੰਦਕ ਮਨੁੱਖ ਦੀ ਕੋਈ ਦਵਾਈ ਨਹੀਂ ਹੈ। ਗੁਰੂ ਹੀ ਕਿਰਪਾ ਕਰੇ, ਇਹਨੂੰ ਨਿੰਦਾ ਤੋਂ ਰੋਕ ਦੇਵੇ, ਮੋੜ ਦੇਵੇ ਤਾਂ ਮੁੜ ਸਕਦਾ ਹੈ। ਨਹੀਂ, ਨਿੰਦਕ ਬੰਦੇ ਦੀ ਕੋਈ ਦਵਾਈ ਨਹੀਂ, ਭਾਵ ਕੋਈ ਇਸ ਤਰ੍ਹਾਂ ਦੀ ਦਾਰੂ ਨਹੀਂ ਹੈ ਜਿਹਨੂੰ ਖਾ ਕੇ ਬੰਦਾ ਨਿੰਦਿਆ ਕਰਨ ਤੋਂ ਹਟ ਜਾਵੇ। ਇਸ ਤਰ੍ਹਾਂ ਦੀ ਕੋਈ ਵੀ ਦਵਾਈ ਨਹੀਂ, ਬਾਕੀ ਸਭ ਰੋਗਾਂ ਦੀ ਦਵਾਈ ਹੈ। ਜਿਹਨੂੰ ਅਸੀਂ ਇਹ ਕਹਿੰਦੇ ਹਾਂ ਕਿ ਇਹ ਰੋਗ ਦੀ ਇਹਦਾ ਇਲਾਜ ਨਹੀਂ ਹੈ, ਲਾ ਇਲਾਜ ਹੈ, ਉਹ ਰੋਗ ਵੀ ਜਾ ਕੇ ਇੱਕ ਸ਼ਮਸ਼ਾਨ ਘਾਟ ਵਿੱਚ ਮੁੱਕ ਜਾਂਦਾ। ਪਰ ਮਹਾਰਾਜ ਨੇ ਇੱਕ ਰੋਗ ਹੋਰ ਇਸ ਤਰ੍ਹਾਂ ਦਾ ਜ਼ਿਕਰ ਕੀਤਾ ਕਿ ਨਾਨਕ ਹਉਮੈ ਰੋਗ ਬੁਰੇ, ਕਹਿੰਦੇ ਹੰਕਾਰ ਦਾ ਰੋਗ ਵੀ ਬੁਰਾ ਹੈ। ਮਹਾਰਾਜ ਨੇ ਇਹ ਵੀ ਕਿਹਾ, ਕਹਿੰਦੇ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹਿ। ਲੰਮਾ ਰੋਗ ਹੈ ਭਾਈ, ਜਨਮਾਂ ਜਨਮਾਂ ਦਾ ਇਹ ਜਿਹੜਾ ਰੋਗ ਚਿੰਬੜਿਆ ਹੋਇਆ, ਫਿਰ ਜਨਮ ਮਰਨ ਦੇ ਚੱਕਰ 'ਚ ਪਾ ਦਿੰਦਾ ਹੈ ਬੰਦੇ ਨੂੰ, ਇਹ ਨਾਲ ਹੀ ਜਾਂਦਾ ਹੈ। ਪਰ ਇੱਕ ਰੋਗ ਦਾ ਮਹਾਰਾਜ ਨੇ ਜ਼ਿਕਰ ਵੀ ਕੀਤਾ। ਮਹਾਰਾਜ ਕਹਿੰਦੇ ਅਵਖਦ ਸਭੇ ਕੇਤਿਆਂ, ਗੁਰੂ ਅਰਜਨ ਸਾਹਿਬ ਜੀ ਦਾ ਬਚਨ, ਅਵਖਦ ਦਵਾਈ ਨੂੰ ਕਹਿੰਦੇ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਅਵਖਦ ਸਭੇ ਕੇਤਿਆਂ, ਨਿੰਦਕ ਕਾ ਦਾਰੂ ਨਾਹੀ। ਮਹਾਰਾਜ ਕਹਿੰਦੇ ਸਾਰੇ ਰੋਗਾਂ ਦੀ ਦਵਾਈ ਹੈ, ਪਰ ਨਿੰਦਕ ਬੰਦੇ ਦੀ ਕੋਈ ਦਵਾਈ ਨਹੀਂ ਹੈ। ਭਾਵ ਨਿੰਦਾ ਦੀ ਕੋਈ ਦਵਾਈ ਨਹੀਂ ਹੈ ਕਿ ਬੰਦਾ ਜੀ ਇਹ ਨਿੰਦਿਆ ਕਰਦੇ, ਇਹਨੂੰ ਕੋਈ ਦਵਾਈ ਬਣਾ ਕੇ ਦਿਓ, ਨਿੰਦਾ ਕਰਨ ਤੋਂ ਹਟ ਜਾਵੇ ਨਾ, ਉਹ ਹਟ ਹੀ ਨਹੀਂ ਸਕਦਾ ਮਹਾਰਾਜ। ਹਾਂ, ਗੁਰੂ ਕਿਰਪਾ ਕਰ ਦੇਵੇ ਤਾਂ ਹਟ ਸਕਦਾ ਹੈ। ਦੁਖੀ ਖੁਦ ਵੀ ਹੁੰਦਾ ਹੈ ਨਿੰਦਾ ਕਰਨ ਵਾਲਾ, ਇਹ ਨਹੀਂ ਹੈ ਕਿ ਦੁਖੀ ਨਹੀਂ ਹੁੰਦਾ, ਦੁਖੀ ਵੀ ਹੁੰਦਾ ਹੈ, ਪਰ ਉਹ ਇਸ ਰੋਗ ਨੂੰ ਨਾ ਮਿਟਾਉਣਾ ਚਾਹੁੰਦਾ, ਨਾ ਘਟਾਉਣਾ ਚਾਹੁੰਦਾ, ਭਾਵੇਂ ਖੁਦ ਵੀ ਦੁਖੀ ਹੈ। ਗੁਰੂ ਕੋਈ ਕਿਰਪਾ ਕਰ ਦੇਵੇ ਤਾਂ ਮੋੜਾ ਪੈ ਜਾਂਦਾ ਹੈ, ਨਹੀਂ ਮੋੜਾ ਪੈਣਾ ਬਹੁਤ ਔਖਾ ਹੈ ਭਾਈ। ਨਿੰਦਾ ਕਰਨ ਵਾਲਾ ਨਿੰਦਿਆ ਕਰਨ ਤੋਂ ਹਟ ਨਹੀਂ ਸਕਦਾ।
ਉਹ ਨਿੰਦਿਆ ਕਰਕੇ ਖੁਦ ਵੀ ਦੁਖੀ ਹੈ ਤੇ ਦੂਜਿਆਂ ਦੀ, ਜਿਨ੍ਹਾਂ ਦੀ ਉਹ ਨਿੰਦਾ ਕਰਦਾ, ਉਹਨਾਂ ਨੂੰ ਵੀ ਦੁੱਖ ਦੇਣ ਦਾ ਉਹ ਯਤਨ ਕਰਦਾ ਹੈ। ਪਰ ਭਲਾ ਪੁਰਸ਼ ਹੈ ਜਿਹੜਾ, ਉਹ ਨਿੰਦਿਆ ਤੋਂ ਦੁਖੀ ਨਹੀਂ ਹੁੰਦਾ, ਉਹ ਆਪਣੇ ਕਰਮ ਕਰਦਾ ਰਹਿੰਦਾ ਹੈ। ਗੁਰੂ ਰਾਮਦਾਸ ਜੀ ਕਹਿੰਦੇ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਕਹਿੰਦੇ ਉਹ ਆਪਣਾ ਗੁਣ ਨਹੀਂ ਗਵਾਉਂਦਾ, ਨਿੰਦਾ ਉਹਦੀ ਹੁੰਦੀ ਰਹੇ, ਆਪਣੇ ਗੁਣ ਨੂੰ ਉਸੇ ਤਰ੍ਹਾਂ ਉਹ ਧਾਰ ਕੇ ਰੱਖਦਾ ਹੈ, ਰੱਬ ਦੀ ਭਗਤੀ ਕਰਦਾ ਹੈ, ਚੰਗੇ ਕੰਮ ਕਰਦਾ ਹੈ। ਪਰ ਇਹੋ ਜਿਹਾ ਬੰਦਾ ਜਿਹੜਾ ਨਿੰਦਾ ਕਰਦਾ, ਉਹ ਖੁਦ ਦੁਖੀ ਹੈ, ਦੁਨਿਆਵੀ ਸੰਸਾਰੀ ਬੰਦੇ ਨੂੰ ਦੁਖੀ ਕਰਨ ਦਾ ਯਤਨ ਵੀ ਕਰਦਾ, ਉਹਨੂੰ ਦੁੱਖ ਦੇਣ ਦਾ ਯਤਨ ਵੀ ਕਰਦਾ। ਮਹਾਰਾਜ ਕਹਿੰਦੇ ਇਹਦੀ ਕੋਈ ਦਵਾਈ ਨਹੀਂ, ਕੋਈ ਦਾਰੂ ਨਹੀਂ ਹੈ।